ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਿਲਕੁਲ ਛੋਟੀ ਜਿਹੀ ਵੀਡੀਓ ਲੈ ਕੇ ਆਏ ਹਾਂ, ਬਹੁਤ ਕੰਮ ਦੀ ਵੀਡੀਓ ਹੈ ਇਹ। ਸਗਲਾ ਜਿਹੜਾ ਆਪਾਂ ਰੱਖਤਾ ਗੈਸ ਤੇ, ਇੱਕ ਗਲਾਸ ਭਰ ਕੇ ਪਾਣੀ ਦਾ ਆਪਾਂ ਪਾ ਦਿੱਤਾ ਇਹਦੇ ਵਿੱਚ। ਤੇ ਵੀਡੀਓ ਨੂੰ ਪੂਰੀ ਦੇਖਿਓ, ਬਿਲਕੁਲ ਛੋਟੀ ਜਿਹੀ ਵੀਡੀਓ, ਸਕਿਪ ਨਾ ਕਰਿਓ। ਬਹੁਤ ਜ਼ਿਆਦਾ ਹੀ ਇਹ ਆਪਾਂ ਨੂੰ ਫਾਇਦੇ ਵਾਲੀ ਜਿਹੜੀ ਆਪਾਂ ਵੀਡੀਓ ਤਿਆਰ ਕੀਤੀ ਆ। ਤੇ ਇਹਦੇ ਵਿੱਚ ਇਹਨੂੰ ਆਪਾਂ ਢੱਕ ਦਿੱਤਾ, ਪਹਿਲਾਂ ਉਬਾਲੀ ਆਣ ਦਿੱਤੀ ਆ, ਪਾਣੀ ਉਬਲਣ ਲੱਗ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਪਾਉਣ ਲੱਗੇ ਆ ਜੀ 2 ਚਮਚੇ ਜਿਹੜੇ ਆਪਾਂ ਭਰ ਕੇ ਇਹਦੇ ਵਿੱਚ ਜੀਰੇ ਦੇ ਪਾਉਣੇ ਆ। ਸਿਰਫ ਜ਼ੀਰਾ ਖਾਣ ਵਾਲਾ, ਹੋਰ ਇਹਦੇ ਵਿੱਚ ਆਪਾਂ ਕੁਛ ਨਹੀਂ ਪਾਉਣਾ, ਖਾਣ ਵਾਲਾ ਜ਼ੀਰਾ ਪਾਉਣਾ ਆ। ਖਾਣ ਵਾਲਾ ਜ਼ੀਰਾ ਇਹਦੇ ਵਿੱਚ ਪਾ ਕੇ ਇੱਕ ਗਲਾਸ ਆਪਾਂ ਪਾਣੀ ਦਾ ਰੱਖਿਆ, 2 ਚਮਚੇ ਜੀਰੇ ਦੇ ਪਾਤੇ ਆ। ਗੈਸ ਨੂੰ ਆਪਾਂ ਬਿਲਕੁਲ ਘੱਟ ਕਰ ਦੇਣਾ ਹੈ। ਘੱਟ ਗੈਸ ਦੇ ਉੱਤੇ ਇਹਨੂੰ ਜਦੋਂ ਤੱਕ ਅੱਧਾ ਗਲਾਸ ਹੋ ਜਾਂਦਾ ਹੈ, ਉਦੋਂ ਤੱਕ ਇਹਨੂੰ ਆਪਾਂ ਰਿੰਨਣਾ ਆ। ਤੇ ਹੁਣ ਇਹਨੂੰ ਆਪਾਂ ਪੁਣ ਲੈਣਾ ਆ। ਤੇ ਪੁਣ ਕੇ ਮੈਂ ਤੁਹਾਨੂੰ ਦਿਖਾਲਦੀ ਹਾਂ, ਅੱਧਾ ਗਲਾਸ ਅੱਧੇ ਤੋਂ ਵੀ ਘੱਟ ਆਪਣਾ ਰਹਿ ਗਿਆ ਆ। ਤੇ ਨਮਕ ਪਾ ਕੇ ਪੀਣਾ, ਨਮਕ ਪਾ ਕੇ ਪੀ ਲਓ, ਨਹੀਂ ਤਾਂ ਐਦਾਂ ਹੀ ਪੀ ਲਓ। ਜਿਹੜਾ ਆਪਣੇ ਨੱਕ 'ਚੋਂ ਪਾਣੀ ਵਗਦਾ ਰਹਿੰਦਾ ਨਾ, ਤੇ ਉਹਦੇ ਲਈ ਬਹੁਤ ਫਾਇਦਾ ਕਰਦਾ ਇਹ। ਐਦਾਂ Zeera ਉਬਾਲ ਕੇ ਪੀ ਲਓ, ਬਿਲਕੁਲ ਪਾਣੀ ਜਿਹੜਾ ਸੋਖ ਹੋ ਜਾਊਗਾ। ਜ਼ੁਕਾਮ ਜਦੋਂ ਹੋ ਜਾਂਦਾ, ਪਾਣੀ ਚੋਂਦਾ ਰਹਿੰਦਾ ਨੱਕ 'ਚੋਂ, ਤੇ ਇਹ ਉਬਾਲ ਕੇ ਤੁਸੀਂ ਪੀ ਲਓ, ਦਿਨ ਦੇ ਵਿੱਚ 2 ਵਾਰੀ ਪੀ ਲਓ, ਬਹੁਤ ਵਧੀਆ ਇਹ ਜਿਹੜੀ ਦਵਾਈ ਬਣ ਕੇ ਤਿਆਰ ਹੁੰਦੀ। ਲਓ ਜੀ, ਦੇਖ ਸਕਦੇ ਤੁਸੀਂ ਅੱਧੇ ਗਲਾਸ ਨਾਲੋਂ ਵੀ ਘੱਟ ਪਾਣੀ ਰਹਿ ਗਿਆ। ਵੀਡੀਓ ਚੰਗੀ ਲੱਗਦੀ ਤਾਂ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਦੱਸ ਦਿਓ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਕੋਈ ਪ੍ਰੋਬਲਮ ਇੱਦਾਂ ਦੀ ਹੁੰਦੀ ਹੈ ਤਾਂ ਇੱਦਾਂ ਤੁਸੀਂ Zeera ਉਬਾਲ ਕੇ ਜਿਹੜਾ ਪੀ ਸਕਦੇ, ਬਹੁਤ ਫਾਇਦੇ ਵਾਲੀ ਚੀਜ਼ ਆ। ਨਵੇਂ ਵਿਊਅਰ ਵੀਡੀਓ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।